ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਵਾਜ਼ ਲੋਕਾਂ ਦੀ ਚੈਨਲ ਸੁਨਾਮ। ਆਪਾਂ ਧੰਨਵਾਦ ਕਰਨ ਵਾਸਤੇ ਸਪੈਸ਼ਲ ਮੰਤਰੀ ਸਾਹਿਬ ਦਾ, ਪ੍ਰਧਾਨ ਜੀ ਦਾ, ਮਿਊਨਿਸਪਲ ਕਮੇਟੀ ਵਾਲਿਆਂ ਦਾ ਤੇ ਠੇਕੇਦਾਰ ਸਾਹਿਬ ਦਾ, ਧਰਮਿੰਦਰ ਜੀ ਦਾ, ਖਾਸ ਕਰ ਉਹ ਲੇਬਰ ਵਾਲੇ ਭਾਈਆਂ ਦਾ ਜਿਹੜੇ ਇੱਥੇ ਕੰਮ ਕਰਦੇ ਨੇ, ਮੈਂ ਸਪੈਸ਼ਲ ਧੰਨਵਾਦ ਕਰਨਾ ਆ। ਆਪਾਂ ਜੁੜ ਜਾਈਏ ਸਾਰੇ, ਪੰਦਰਾਂ ਮਿੰਟ ਆਪਾਂ ਤੁਹਾਨੂੰ ਲਾਈਵ ਚਲਾਵਾਂਗੇ। ਮੈਂ ਥੋਤੋਂ ਹੀ ਬੁਲਾ ਲੂੰ। ਤੇ ਆਹ ਉਹ ਰੋਡ ਹੈ, ਸਟੇਡੀਅਮ ਰੋਡ, ਜਿਹੜਾ ਪਹਿਲਾਂ ਆਲਰੇਡੀ ਬਣਿਆ ਹੋਇਆ। ਆਹ ਉਹ ਰੋਡ ਹੈਗਾ ਜਿਹੜਾ ਆਪਾਂ ਨੇ ਖਬਰ ਪਾਈ ਸੀ ਪਰਸੋਂ। ਅੱਜ ਤੇ ਕੱਲ੍ਹ ਚ ਇਹਨਾਂ ਨੇ ਬਾਈਆਂ ਨੇ ਇੰਨੀ ਕੁ ਮਿਹਨਤ ਨਾਲ ਆਹ ਕੰਪਲੀਟ ਕਰਨ ਦੀ ਤਿਆਰੀ 'ਚ ਨੇ। ਆ ਬਾਈ ਨੇਗੇ ਸਾਰੇ, ਇੱਕ ਮੇਰੇ ਵਰਗਾ ਇੱਕ ਭਾਈ ਹੈ ਟੋਪੀ ਵਾਲਾ, ਬਾਕੀ ਆ ਮਿਸਤਰੀ ਨੇ ਵੀਰ ਜੀ, ਠੇਕੇਦਾਰ ਦਾ ਵੀ ਆਪਾਂ ਧਰਮਿੰਦਰ ਦਾ ਧੰਨਵਾਦ ਕਰਦੇ ਹਾਂ। ਆ ਸਾਰੇ ਭਰਾ ਨੇ। ਔਰ ਭਗਵੰਤ ਮਾਨ ਜੀ ਕਹਿੰਦੇ ਤਾਂ ਹੁੰਦੇ ਨੇਗੇ ਵੀ ਲੇਬਰ ਵਾਲਿਆਂ ਦਾ ਆਪਾਂ ਨੀਂਹ ਪੱਥਰ ਤੇ ਨਾਂ ਲਿਖਾਂਗੇ। ਆਪਾਂ ਅੱਜ ਲਿਖਦੇ ਆ ਇਹਨਾਂ ਦਾ ਨਾਂ ਵੀ ਹਾਂ ਭਾਈ ਆਹ ਮਿਸਤਰੀ ਨੇ, ਆਹ ਲੇਬਰ ਵਾਲੇ ਨੇ। ਬਾਈਆਂ ਦਾ ਆਪਾਂ ਨਾਂ ਸਾਰਿਆਂ ਦਾ ਨਹੀਂ ਲੈ ਸਕਦੇ, ਸਾਰਿਆਂ ਦਾ ਆਪਾਂ ਇਕੱਠੇ ਹੀ ਧੰਨਵਾਦ ਕਰ ਦਿੰਦੇ ਆ। ਆਹ ਦੇਖ ਲਓ ਦੋਸਤੋ, ਕੰਮ ਚੱਲ ਰਿਹਾ ਹੈ ਔਰ ਬਹੁਤ ਵਧੀਆ ਚੱਲ ਰਿਹਾ ਹੈ। ਬਹੁਤ ਵਧੀਆ ਮਿਹਨਤ ਨਾਲ ਮੁੰਡੇ ਕੰਮ ਕਰ ਰਹੇ ਨੇ। ਅਮਨ ਅਰੋੜਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਕੈਬਨਿਟ ਮੰਤਰੀ ਪੰਜਾਬ ਗੌਰਮਿੰਟ, ਪ੍ਰਧਾਨ ਜੀ ਨਿਸ਼ ਮਿਊਨਿਸਪਲ ਕਮੇਟੀ ਸੁਨਾਮ ਟੋਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜੀ ਇੱਥੇ ਗਰੀਬ ਪਰਿਵਾਰਾਂ 'ਚ ਇਹ ਸਟੇਡੀਅਮ ਦੇ ਨਾਲ ਸੜਕ ਤੀਗੀ, ਉਹਦੀ ਸਾਰ ਸੁਣ ਲਈ ਤੇ ਕੰਮ ਚਾਲੂ ਹੈਗਾ। ਅੱਜ ਹੋ ਜੇ, ਕੱਲ੍ਹ ਹੋ ਜੇ, ਯਾਨੀ ਕਿ ਜਿਹੜਾ ਖਤਰੇ ਵਾਲਾ ਕੰਮ ਤੀਗਾ ਸੀਵਰੇਜ ਵਾਲਾ, ਉਹ ਢੱਕਿਆ ਗਿਆ। ਬਹੁਤ ਬਹੁਤ ਧੰਨਵਾਦ ਵੀਰੇ, ਬਹੁਤ ਬਹੁਤ ਸ਼ੁਕਰੀਆ। ਤੇ ਆਪਾਂ ਧੰਨਵਾਦ ਕਰਦੇ ਹਾਂ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦਾ। ਔਰ ਨਾਲ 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 ਇੱਥੇ ਜਿਹੜੇ ਲੋਕ ਰਹਿ ਰਹੇ ਨੇਗੇ, ਜਿਹੜੀ ਪਬਲਿਕ ਰਹਿ ਰਹੀ ਹੈ, ਉਹਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਗੰਦ ਨਾ ਪਾਇਓ। ਆਪਾਂ ਇਹ ਵੀ ਬੇਨਤੀ ਕਰਦੇ ਹਾਂ ਜਿਹੜੇ ਇੱਥੇ ਘਰ ਰਹਿੰਦੇ ਨੇ ਲਵੇ, ਭਰਾ ਮੇਰਿਓ, ਇੱਥੇ ਡੰਪ ਧਰਾ ਲਿਓ ਕਮੇਟੀ ਤੋਂ, ਪਰ ਕੂੜਾ ਨਾ ਸਿੱਟਿਓ ਸੜਕ ਤੇ। ਜੇ ਕੋਈ ਚੀਜ਼ ਵਧੀਆ ਬਣਦੀ ਹੈ, ਉਹਨੂੰ ਵਧੀਆ ਬਣਾ ਕੇ ਰੱਖੋ। ਜੇ ਕੋਈ ਚੀਜ਼ ਤੁਹਾਨੂੰ ਲੱਗਦਾ ਵੀ ਇੱਥੇ ਕਮੀ ਹੈ ਤਾਂ ਦੱਸੋ। ਤੇ ਭਰਾਵੋ, ਆਪਾਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਚੀਜ਼ ਨੂੰ ਧਿਆਨ 'ਚ ਰੱਖਿਓ।
ਤੇ ਵੀਰ ਬਣ ਕੇ ਦੋ ਕ ਦੋ ਤਿੰਨ ਘੰਟੇ ਜਿਹੜੇ ਹੈਗੇ ਨੇ ਕਰ ਲੈਣ ਦੋ ਕੰਮ, ਇਹਨਾਂ ਨੂੰ ਵਾਪਸ ਕਰ ਲਓ। ਵੀਰ, ਇੱਕ ਤੁਸੀਂ ਉਹ ਉੱਥੇ ਜ਼ਰੂਰ ਕੋਈ ਚੀਜ਼ ਲਵਾ ਕੇ ਆਓ ਜਿਹੜੇ ਉਰਾਮ, ਹਾਂ, ਉਹ ਲਵਾਓ ਉੱਥੇ। ਹਾਂ, ਬਸ ਠੀਕ ਹੈ। ਤੇ ਆਪਾਂ ਧੰਨਵਾਦ ਕਰਦੇ ਹਾਂ ਗੌਰਮੈਂਟ ਦਾ, ਧੰਨਵਾਦ ਕਰਦੇ ਹਾਂ ਠੇਕੇਦਾਰ ਧਰਮਿੰਦਰ ਵੀਰ ਦਾ। ਠੀਕ ਹੈ, ਸ਼ੁਕਰੀਆ ਭਰਾਵੋ। ਇਹ ਗੱਲਾਂ ਦਾ ਧਿਆਨ ਰੱਖਿਓ ਵੀਰ ਬਣ ਕੇ। ਇੱਥੇ ਸਟੇਡੀਅਮ ਹੈ, ਇੱਥੇ ਬੱਚੇ ਖੇਡਣ ਆਉਂਦੇ ਆ, ਆਪਦੀ ਸਿਹਤ ਨੂੰ ਰੈਸਟ ਪੁਸਟ ਰੱਖਣ ਆਉਂਦੇ ਆ। ਇੱਥੇ ਗੰਦ ਨਾ ਸਿੱਟਿਓ। ਹੁਣ ਬੇਨਤੀ ਹੈ ਕਮੇਟੀ ਨੂੰ ਵੀ ਇੱਥੇ ਇੱਕ ਛੋ ਡੰਪ ਦੋ ਤਿੰਨ ਉਹ ਰੱਖ ਦਿਓ ਬਾਕਸ, ਜਿਹ 'ਚ ਲੋਕ ਕੂੜਾ ਸਿੱਟ ਜਿਆ ਕਰਨ। ਆਪਾਂ ਨੂੰ ਪਤਾ ਵੀ ਇਹ ਵਿਚਾਰੇ ਗਰੀਬ ਪਰਿਵਾਰ ਨੇ ਜਿਹੜੇ ਉਰੇ, ਉਹ ਕੂੜਾ ਕਿੱਥੇ ਸਿੱਟਣ ਜਾਣਗੇ? ਉਹ ਇੱਥੇ ਹੀ ਸਿੱਟਣਗੇ। ਇਹਦੇ ਨਾਲੋਂ ਬਿਹਤਰ ਇਹ ਹੈ ਵੀ ਕਮੇਟੀ ਨੂੰ ਬੇਨਤੀ ਹੈ ਵੀ ਉਹ ਕੂੜਾ ਦੇ ਦੋ ਡੱਬ ਜੇ ਨਾ ਉਰੇ ਥੋੜ੍ਹੇ ਥੋੜ੍ਹੇ ਫਰਕ ਨਾਲ ਲਾ ਦੇਣ, ਲੋਕ ਉੱਥੇ ਕੂੜਾ ਸਿੱਟ ਲੈਣਗੇ। ਤੇ ਭਰਾਵੋ, ਧੰਨਵਾਦ ਹੈਗਾ, ਬਾਰ-ਬਾਰ ਕੋਟੀ ਕੋਟੀ ਧੰਨਵਾਦ ਹੈ, ਸ਼ੁਕਰੀਆ। ਬਾਕੀ ਇੱਕ ਬੇਨਤੀ ਮੈਂ ਆਪਣੇ ਵੱਲੋਂ ਕਰੂੰਗਾ ਵੀ ਭਰਾਵੋ, ਮੈਂ ਕਦੇ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ ਹੁੰਦਾ। ਮੈਂ ਜੋ ਮੌਕੇ ਤੇ ਪੋਜੀਸ਼ਨ ਹੁੰਦੀ ਹੈ ਉਹ ਬੋਲਦਾ ਹੁੰਨਾ। ਵੀਰ ਬਣ ਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਜੇ ਕਿਸੇ ਦੇ ਕਿਸੇ ਨੂੰ ਵੀ ਕੋਈ ਠੇਸ ਪਹੁੰਚੀ ਹੋਵੇ, ਆਪਾਂ ਮਾਫੀ ਵੀ ਮੰਗਾਂਗੇ। ਜੇ ਗਲਤ ਹੋਏ ਤਾਂ ਮਾਫੀ ਵੀ ਮੰਗਾਂਗੇ। ਜੇ ਉਹ ਬੰਦਾ ਗਲਤ ਖੁਦ ਗਲਤ ਹੋਇਆ ਤਾਂ ਆਪਾਂ ਦੁਬਾਰੇ ਵੀ ਖਬਰ ਲਾਵਾਂਗੇ। ਤਾਂ ਵੀਰ ਬਣ ਕੇ ਬੇਨਤੀ ਹੈ ਇਹ ਵੀ ਆਪਾਂ ਜਿਹੜੀ ਚੀਜ਼ ਚੰਗੀ ਆ ਉਹਨੂੰ ਚੰਗੀ ਕਹੀਏ, ਜਿਹੜੀ ਗਲਤ ਹੈ ਉਹਨੂੰ ਗਲਤ ਕਹੀਏ। ਇਹ ਮੇਰਾ ਖੁਦ ਦੀ ਸੋਚ ਹੈਗੀ ਹੈ ਵੀ ਮੈਂ ਜਿਹੜੀ ਮੌਕੇ ਤੇ ਚੀਜ਼ ਦੇਖੂੰਗਾ, ਮੈਂ ਉਹੀ ਪ੍ਰਸਾਰਿਤ ਕਰੂੰਗਾ, ਉਹੀ ਦਿਖਾਊਂਗਾ। ਨਾ ਮੈਂ ਕੋਈ ਬਾਹਰਲੀ ਚੀਜ਼ ਬੋਲਾਂ ਵਿੱਚ, ਨਾ ਮੈਂ ਦਿਖਾਵਾਂ। ਇਹ ਸਾਰੇ ਲੇਬਰ ਵਾਲੇ ਵੀਰਾਂ ਦਾ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ। ਬਾਕੀ ਗੌਰਮੈਂਟ ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ। ਮਾਰਕੀਟ ਮਿਊਨਿਸਪਲ ਕਮੇਟੀ ਦੇ ਚੇਅਰ ਪ੍ਰਧਾਨ ਜੀ ਹੈਗੇ ਨੇ ਜਿਹੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਆਹ ਵੀਰਾਂ ਦਾ ਤਾਂ ਧੰਨਵਾਦ ਹੈਗਾ ਹੀ ਹੈ, ਕਿਉਂਕਿ ਇਹਨਾਂ ਦੇ ਸਿਰ ਤੇ ਹੀ ਇਹ ਚੀਜ਼ਾਂ ਚੱਲਦੀਆਂ ਨੇ। ਬਾਕੀ ਦੋਸਤੋ, ਮੈਂ ਖੁਦ ਬੇਨਤੀ ਕਰ ਦਿੰਦਾ ਚੈਨਲ ਰਾਹੀਂ ਵੀ ਇਹ ਰਸਤੇ ਤੇ ਹਲੇ ਦੋ ਦਿਨਾਂ ਲਈ ਕੋਈ ਆਵੋ ਨਾ ਇੱਧਰ ਦੀ, ਕਿਉਂਕਿ ਇਹਨਾਂ ਦਾ ਕੰਮ ਚੱਲ ਰਿਹਾ, ਫਿਰ ਇਹ ਬੰਦੇ ਡਿਸਟਰਬ ਹੁੰਦੇ ਨੇ, ਮੋਟਰਸਾਈਕਲ ਵਹੀਕਲ ਵਾਲਿਆਂ ਨੂੰ ਵਾਪਸ ਮੁੜਨਾ ਪੈਂਦਾ। ਬੇਨਤੀ ਹੈ ਸਾਰੇ ਭਰਾਵਾਂ ਨੂੰ, ਇੱਧਰ ਦੀ ਲੰਘਣ ਦੀ ਕੋਸ਼ਿਸ਼ ਨਾ ਕਰਿਓ, ਹਲੇ ਦੋ ਦਿਨ ਇੱਥੇ ਕੰਮ ਚੱਲ ਰਿਹਾ ਹੈ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ ਤੇ ਸ਼ੁਕਰੀਆ ਵੀ ਕਰਿਓ ਗੌਰਮੈਂਟ ਦਾ ਕਿ ਉਹਨਾਂ ਨੇ ਆਹ ਛੇਤੀ ਕੰਮ ਚਾਲੂ ਕਰਤਾ।